ਜੁਝਾਰ, ਬਾਏ ਬਾਏ।
ਪਏ ਹੋ ਕੱਦੂ ਮੱਦੂ, ਤੁਸੀਂ ਐ ਕਿਉਂ ਪਏ ਹੋ ਪੁੱਤ? ਦੀ ਮੁੱਛ ਦਾ ਤੇ ਨਖਰੋ ਦੀ ਠੁੱਕ ਦਾ ਕੰਬੀਨੇਸ਼ਨ ਹਿਲਾਉਂਦੀ ਸੀ। ਟਰੰਕ ਹੈ, ਕਿਉਂਕਿ ਇਹ ਹੋਸਟਲ ਪੜਦਾ ਹੈ ਨਾ, ਤਾਂ ਕਰਕੇ ਇਹਦਾ ਕੱਲਾ ਟਰੰਕ ਰਹਿ ਗਿਆ ਚੱਕਣ ਵਾਲਾ, ਉਹ ਚੱਕ।
ਇਹ ਆ ਲੁਧਿਆਣੇ ਦਾ ਚੌੜਾ ਬਾਜ਼ਾਰ।
ਹੁਣ ਸਾਡਾ ਜੁਝਾਰ ਵੀ ਉੱਠ ਖੜਿਆ।
ਲੋ ਵੀ ਆਪਾਂ ਆ ਗਏ ਲੁਧਿਆਣੇ ਦੀ ਗੁੜ ਮੰਡੀ।
ਨਵਾਂ ਕੰਮ ਸਟਾਰਟ ਕਰਨ ਲੱਗਿਆ ਸੀ ਗਾਇਸ।
ਲੋ ਜੀ, ਜੁਝਾਰ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ। ਇਹ ਹੁਣ ਉਧਰੋਂ ਦਾਦਾ ਜੀ ਦੇ ਸਾਈਕਲ ਕੱਢ ਲਏ, ਦੇਖਦੇ ਹਾਂ ਹੁਣ ਦਾਦਾ ਜੀ ਨਾਲ ਜਾਂਦਾ ਕਿ ਨਹੀਂ ਇਹ। ਸਵੇਰੇ ਨੂੰ ਅਸੀਂ ਜਲਦੀ ਉਠਾ ਦਿੰਦੇ ਹੁੰਦੇ ਆ, ਫਿਰ ਇਹ ਖੇਡ ਦਿੰਦਾ ਗਾ ਘੰਟਾ ਖੰਡ ਠੰਡੇ ਠੰਡੇ। ਹੁਣ ਇਹਨੂੰ ਪਤਾ ਲੱਗ ਗਿਆ ਵੀ ਦਾਦਾ ਜੀ ਸਾਈਕਲ ਲਿਆਏ, ਹੁਣ ਭੱਜ ਲਿਆ ਉੱਧਰ ਨੂੰ ਦੇਖ। ਫਿਰ ਇਹ ਦਾਦਾ ਜੀ ਨਾਲ ਖੇਤ ਜਾ ਕੇ ਆਉਣਾ ਹੁੰਦਾ, ਡੈਡੀ ਇਹਨੂੰ ਲੈ ਜਾਂਦੇ ਆ ਰੋੜ ਕੇ। ਚੱਲ ਚੱਲ। ਆਹ ਸੀਟ ਤੇ ਪਹਿਲਾਂ ਗੁੰਤਾਜ ਵਾਲਾ ਬਹਿੰਦਾ ਹੁੰਦਾ ਸੀ ਨਾ ਡੈਡੀ, ਹੈਂ?
ਉਹੀ ਸੀਟ ਹੈ।
ਹਾਂ।
ਇੱਥੇ ਹੱਥ ਪਾ ਇੱਥੇ ਪੈਰ ਧਰ ਲੈ।
ਜੁਝਾਰ, ਬਾਏ ਬਾਏ। ਬੈਠਾ ਦੇਖ, ਮੈਂ ਮੂੰਹ ਨੂੰ ਕਰਕੇ ਬਿਠਾ ਲਓ, ਟੇਢਾ ਜਿਹਾ ਹੋਇਆ ਬੈਠਾ। ਲਓ ਜੀ, ਉਹ ਤਾਂ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ, Mr and Mrs Sibia Couple। Time ਹੋ ਗਿਆ ਜੀ 8:30 ਤੇ ਰਿੱਕੀ ਨਹਾ ਕੇ ਤਿਆਰ ਹੋ ਚੁੱਕੇ ਆ ਤੇ ਇੱਧਰ ਜੁਝਾਰ ਪਾਣੀ ਨਾਲ ਪੰਗੇ ਲਈ ਜਾਂਦਾ ਗਾ। ਉਹਦੇ ਮੈਂ ਟੱਬ ਦੇ ਵਿੱਚ ਪਾਣੀ ਪਾ ਕੇ ਦਿੱਤਾ ਗਾ ਸਵੇਰੇ ਸਵੇਰੇ। ਇਹ ਪਾਣੀ ਨਾਲ ਪੰਗੇ ਲਈ ਜਾਂਦਾ ਪੂਰੇ। ਬਸ ਇਹਨੂੰ ਆਹੀ ਚੀਜ਼ ਹੀ ਚਾਹੀਦੀ ਹੁੰਦੀ ਹੈ, ਹਨਾ ਜੁਝਾਰ? ਆਪਾਂ ਝਾੜੂ ਪੋਚਾ ਕਰਤਾ, ਕੱਪੜੇ ਧੋ ਤੇ, ਸਾਰਾ ਕੰਮ ਆਪਣਾ ਫਿਨਿਸ਼ ਹੋ ਗਿਆ। ਹੁਣ ਆਪਾਂ ਚਾਹ ਦੀ ਘੁੱਟ ਪੀਣੀ ਆ ਤੇ ਫਿਰ ਅੱਜ ਆਪਾਂ ਜਾਣਾ ਗਾ ਲੁਧਿਆਣੇ, ਥੋੜਾ ਜਿਹਾ ਕੰਮ ਆ ਆਪਾਂ ਨੂੰ, ਠੀਕ ਹੈ? ਤੇ ਨਾਲ ਕੌਣ ਕੌਣ ਜਾ ਰਿਹਾ, ਉਹ ਆਪਾਂ ਬਾਅਦ ਚ ਮਿਲਾਉਣੇ ਆ ਤੁਹਾਨੂੰ। ਪਏ ਹੋ ਕੱਦੂ ਮੱਦੂ, ਤੁਸੀਂ ਐ ਕਿਉਂ ਪਏ ਹੋ ਪੁੱਤ? ਉਹ ਦਾਦਾ ਜੀ ਚਲੇ ਗਏ ਤੇਰੇ, ਉਹ ਤੇਰੇ ਦਾਦਾ ਜੀ ਚਲੇ ਗਏ।
ਦਾਦਾ ਜੀ।
ਦਾਦਾ ਜੀ ਕਿੱਥੇ ਚਲੇ ਗਏ?
ਹਾਕ ਮਾਰ ਦੇ।
ਹਾਕ ਮਾਰ ਦੋ। ਦਾਦਾ ਜੀ, ਤੇਰੇ ਤੇ ਟੂਣਾ ਕਰਨ ਵਾਲਾ ਗਾ ਕੈਂਚੀ ਵਾਲਾ। ਇਹਦੇ ਕਰੋ ਡੈਡੀ ਟੂਣਾ ਕੈਂਚੀ ਵਾਲਾ। ਮੈਨੂੰ ਬਾਹਲਿਆਂ ਨੇ ਕਮੈਂਟ ਕੀਤਾ ਸੀ, ਕਹਿੰਦੇ ਦੀਦੀ ਕੈਂਚੀ ਦਾ ਟੂਣਾ ਕਰ ਦਿਓ ਇਹ ਤੇ, ਹਨਾ ਮੰਮੀ? ਮੰਮੀ ਕਹਿੰਦੀ ਭਾਈ ਮੇਰਾ ਪੋਤਾ ਨਾ ਕੈਂਚੀ ਵਾਂਗੂ ਬੋਲਣ ਲੱਗ ਜੇ, ਕਹਿੰਦੀ ਮਨਪ੍ਰੀਤ।
ਕੈਂਚੀ ਵਾਂਗੂ ਚੱਲੇ ਜ਼ਬਾਨ।
ਹਾਂ, ਠੀਕ ਆ।
ਦੇਖੀ ਮੰਮੀ ਕਿਵੇਂ ਐ ਸ਼ਾਂਤ ਹੋਇਆ ਪਿਆ। ਇਹਨੂੰ ਮੰਮੀ ਉੱਥੇ ਲੈ ਕੇ ਜਾਊਂਗੀ ਪਾਣੀ ਵਾਲੇ ਤੇ ਪਨ ਜੁਆਏ ਚ। ਬਾਹਲਾ ਕੁਛ ਹੋਊ ਨਾ ਉੱਥੇ ਜਾ ਕੇ।
ਕਿੱਥੇ?
ਜਿੱਥੇ ਆ ਪਾਣੀ ਆ ਹੁੰਦੇ ਨੇ ਵੱਡੇ ਵੱਡੇ ਟੱਬ ਜੇ, ਪਾਣੀ ਵਾਲੀਆਂ ਗੇਮਾਂ ਹੁੰਦੀਆਂ ਨੇ।
ਵਿੱਚ ਡੁੱਬ ਜੂ।
ਇਹ ਮੰਮੀ ਦੇਖ ਕਿੰਨਾ ਡਰਦੀ ਆ। ਕਿਧਰੇ ਨਹੀਂ ਡੁੱਬਦਾ ਮੰਮੀ ਤੇਰਾ ਪੋਤਾ ਟੱਬ 'ਚ, ਐਨੀ ਟੈਨਸ਼ਨ ਨਾ ਲੈ। ਰੋਟੀ ਬਣਾਉਣੇ ਹੋ?
ਹੈਂ?
ਰੋਟੀ ਬਣਾਉਣੇ ਹੋ?
ਇਹਦੀ ਬਣਾ ਲਾ।
ਬਣਾ ਲਓ।
ਤੂੰ ਸਾਰੀਆਂ ਬਣਾ ਕੇ ਰੱਖ ਦੇ।
ਬਣਾ ਕੇ ਰੱਖ ਦੋ ਤਾਂ ਨਹੀਂ, ਮੈਂ ਤਾਂ ਆਪ ਇੱਕ ਅੱਧੀ ਓ ਖਾਣੀ ਆ।
ਉਹ ਕਹਿੰਦਾ ਮੈਂ ਉਹ ਖਾਣਾ ਪਰੌਠਾ।
ਬਸ ਠੀਕ ਆ ਫਿਰ। ਦੇਖੀ ਕਿਵੇਂ ਮੂਧਾ ਪਿਆ ਗੱਲ ਹੈ, ਦੱਸ ਹੈ ਮੰਮੀ, ਮੂਧਾ ਪਿਆ ਦੇਖ ਲਾ। ਜੁਝਾਰ ਸਿੰਘ, ਅੱਜ ਇਹਦੇ ਸੈਂਡਲ ਦੇਖ ਕੇ ਆਉਂਗੀ, ਲੁਧਿਆਣੇ ਜਾਊਂਗੀ ਤਾਂ ਹੈਗੀ, ਉੱਥੋਂ ਵਧੀਆ ਮਿਲ ਜਾਂਦੇ ਆ ਕਹਿੰਦੇ ਬੱਚਿਆਂ ਦੇ ਸੈਂਡਲ।
ਜੁਝਾਰ।
ਬਸ ਉਹ ਟੱਬ ਤੇ ਐ ਨਹੀਂ ਪਿਆ ਜਾਂਦਾ ਇਹ ਤੋਂ, ਹੈਨਾ?
ਇਹ ਬੁੱਲ ਬਾਹਾਂ ਨਾਲ ਦੱਬਿਆ ਜਾਂਦਾ।
ਹਾਂ, ਡੈਡੀ ਤਾਂ ਕਹਿੰਦੇ ਭਾਈ ਇਹ ਟੱਬ 'ਚ ਤੇ ਉਹ ਟੱਬ 'ਚ ਕੋਈ ਫਰਕ ਆ? ਮੈਨੂੰ ਡੈਡੀ ਕਹਿੰਦੇ, ਡੈਡੀ ਨੂੰ ਪਤਾ ਕੀ ਲੱਗਿਆ? ਡੈਡੀ ਨੂੰ ਲੱਗਿਆ ਕਿ ਵੀ ਮੈਂ ਪੈਸੇ ਲਾ ਕੇ ਆਹ ਟੱਬ ਲੈ ਕੇ ਆਈ ਹਾਂ, ਵੀ ਮੈਂ ਪੈਸੇ ਲਾਏ ਆ ਟੱਬ ਤੇ, ਵੀ ਉਹ ਟੱਬ ਹੈਗਾ ਤਾਂ ਸੀਗਾ, ਵੀ ਉਹ ਟੱਬ ਤੇ ਇਹ ਟੱਬ 'ਚ ਕੀ ਫਰਕ ਆ? ਡੈਡੀ ਨੂੰ ਐਂ ਹੋਇਆ। ਫਿਰ ਮੈਂ ਡੈਡੀ ਨੂੰ ਦੱਸਿਆ, ਮੈਂ ਕਿਹਾ ਡੈਡੀ ਇਹ ਤਾਂ ਪਿਛਲੇ ਸਾਲ ਦਾ ਟੱਬ ਆ। ਫਿਰ ਡੈਡੀ ਚੁੱਪ ਕੀਤੇ, ਹਨਾ ਵੀ।
ਮੈਂ ਰੋਟੀਆਂ ਲਾ ਹੀ ਲੈਂਦੀ ਹਾਂ।
ਲਾ ਲਓ ਅੰਮਾ, ਲਾ ਲਓ।
ਪਰ ਉਹ ਭਾਈ ਉਹ ਪਰੌਠਾ ਖਾਓ।
ਫਿਰ ਉਹ ਚਲੋ ਫਿਰ ਉਹ ਕਰ ਲਓ। ਮੈਂ ਕੱਪੜੇ ਕੱਢ ਦਿੰਦੀ ਆ ਜਿਹੜੇ ਰਹਿ ਗਏ, ਸੁੱਕਣ ਵਾਲੇ ਚ ਪਾਤੇ, ਸੁੱਕ ਗਏ, ਫਿਰ ਜਾਊਂ। ਠੀਕ ਚੰਗਿਆੜਾ ਪਾਤਾ ਡੈਡੀ, ਦੇਖ ਕੇ ਤੁਹਾਨੂੰ ਹੋ ਗਿਆ। ਡੈਡੀ ਬਾਹਰ ਖੜੇ ਸੀਗੇ, ਓਨਾ ਟਾਈਮ ਇੱਥੋਂ ਹਿੱਲਿਆ ਨਹੀਂ ਗੇਟ ਕੋਲੋਂ, ਵੀ ਮੈਂ ਡੈਡੀ ਕੋਲੇ ਜਾਣਾ। ਓਨਾ ਟਾਈਮ ਗੇਟ ਕੋਲੋਂ ਹਿੱਲਿਆ ਨਹੀਂ, ਮੈਂ ਡੈਡੀ ਕੋਲੇ ਜਾਣਾ। ਬਾਹਲਾ ਖਰਾਬ। ਚਲੋ ਚਾਹ ਦੀ ਘੁੱਟ ਪੀ ਲਈਏ, ਫਿਰ ਆਪਾਂ ਵੀ ਹੋ ਜਾਈਏ ਤਿਆਰ। ਲਓ ਬਈ, ਆਪਾਂ ਤਿਆਰ ਹੋਣ ਲਈ ਰਹਿ ਗਏ। ਰਿੱਕੀ ਨੇ ਤਾਂ ਕਰ ਲਿਆ ਮੁੱਛਾਂ ਕੁੰਡੀਆਂ ਆਪਦੀਆਂ। ਹੈਂ, ਠੀਕ ਆ ਫਿਰ, ਐਂਡ ਗੱਲਬਾਤ ਆ। ਤੇਰੀ ਮੁੱਛ ਦਾ ਤੇ ਨਖਰੋ ਦੀ ਠੁੱਕ ਦਾ ਕੰਬੀਨੇਸ਼ਨ ਹਿਲਾਉਂਦੀ ਦੁਨੀਆ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਲੋ ਬਈ ਗਾਇਸ, ਜੁਝਾਰ ਸਿੰਘ ਜੀ ਰੈਡੀ ਹੋ ਗਏ ਆ। ਜਿਹੜੇ ਮੈਂਬਰ ਨੇ ਸਾਡੇ ਨਾਲ ਜਾਣਾ ਸੀ, ਵਨ ਐਂਡ ਓਨਲੀ ਸਾਡਾ ਕਿੰਗ ਰਮਨ ਸਿਵੀਆ। ਰਮਣ ਜਿੱਦੇ ਤੋਂ ਪਹਿਲਾਂ ਨਹੀਂ ਸਾਡੇ ਨਾਲ ਗਿਆ ਸੀ, ਆਪਾਂ ਉੱਥੇ ਗਏ ਸੀਗੇ, ਕਿਸੇ ਨੇ ਕਮੈਂਟ ਕੀਤਾ ਵੀ ਮੁੰਡੇ ਨੂੰ ਪਿੱਛੇ ਬਿਠਾਇਆ, ਆਪ ਮੂਹਰੇ ਬੈਠ ਗਈ ਹੁੱਬ ਕੇ। ਰਮਣਾ ਰਿਪਲਾਈ ਕਰੂਗਾ, ਰਮਣਾ ਰਿਪਲਾਈ ਕਰ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਅਸੀਂ ਤਾਂ ਯਾਰ ਇੱਕੋ ਘਰ ਦੇ ਬੰਦੇ ਆ, ਅਸੀਂ ਤਾਂ ਇੱਕੋ ਘਰ ਦੇ ਬੰਦੇ ਆ, ਇੱਕੋ ਪਰਿਵਾਰ ਦੇ। ਸਾਡੇ 'ਚ ਹੀ ਕੁਛ ਹੈ ਨਹੀਂਗਾ। ਜੁਝਾਰ ਨਹੀਂ ਪਿੱਛੇ ਬਹਿੰਦਾ ਉਹਦੇ ਕੋਲ, ਜੇ ਉਹਨੂੰ ਮੈਂ ਮੂਹਰੇ ਬਿਠਾਉਣੀ ਆ, ਉਹਦੇ ਕੋਲ ਵੀ ਨਹੀਂ ਬਹਿੰਦਾ ਇਹ। ਤੇ ਊਂ ਜੇ ਮੈਂ ਇਹਨੂੰ ਪਿੱਛੇ ਲੈ ਕੇ ਬਹਿੰਦੀ ਆ, ਫਿਰ ਵੀ ਇਹ ਤੰਗ ਕਰਦਾ ਗਾ। ਆਹ ਚੀਜ਼ ਆ, ਹੋਰ ਨਹੀਂ ਕੋਈ ਚੱਕਰ। ਤੇ ਜੁਝਾਰ ਤਾਂ ਹੁਣ ਤੁਸੀਂ ਕੱਲ ਨੂੰ ਐ ਕਹੋਗੇ ਵੀ ਜੁਝਾਰ ਨੂੰ ਅਕਲ ਨਹੀਂ ਆਂਦੀ, ਮੰਮਾ ਨੂੰ ਪਿੱਛੇ ਬਿਠਾਉਂਦਾ। ਜੁਝਾਰ ਵੀ ਮੂਹਰੇ ਬੈਠ ਕੇ ਆਂਦਾ। ਸਾਡੇ ਦਿਲ ਦੇ ਵਿੱਚ ਰਮਨ ਸਿਵੀਆ ਲਈ, ਕਿੰਗ ਸਾਹਿਬ ਲਈ ਬਹੁਤ ਰਿਸਪੈਕਟ ਆ, ਕਿਉਂ ਰਿੱਕੀ? ਅਸੀਂ ਉਹਦੀ ਬਹੁਤ ਕਦਰ ਕਰਦੇ ਆ, ਕਿਉਂਕਿ ਸਾਡੇ ਐਦਾਂ ਦੇ ਜਵਾਕ ਆ ਵੀ ਪਹਿਲੇ ਬੋਲ ਤੇ ਹਰ ਇੱਕ ਆਖੇ ਲੱਗਦਾਗਾ, ਹਰ ਇੱਕ ਕੰਮ ਕਰਦੇ ਆ। ਠੀਕ ਹੈ ਜੀ, ਤਾਂ ਹੁਣ ਆਪਾਂ ਚੱਲੇ ਆਂ ਲੁਧਿਆਣੇ, ਇੱਕ ਬੰਦਾ ਆਪਾਂ ਰਾਹ 'ਚ ਹੋਰ ਚੱਕਣਾ।
ਇੱਕ ਬੰਦਾ ਹੋਰ ਚੱਕਣਾ ਰਾਹ ਚੋਂ ਆਪਾਂ।
ਆਪਾਂ ਨੂੰ ਬੁਟੀਕ ਤੇ ਤਾਂ ਨਹੀਂ ਖੜਨਾ?
ਬੁਟੀਕ ਤੇ ਆਪਾਂ ਦੁੱਧ ਫੜਾਉਣਾ। ਜਿਹੜਾ ਦੂਜਾ ਬੰਦਾ ਚੱਕਣਾ ਸੀ ਬੇਅੰਤ, ਤੇ ਬੇਅੰਤ ਦਾ ਬੇਟਾ ਵਿਕਰਮ, ਠੀਕ ਆ। ਵਿਕਰਮ ਨੂੰ ਹੋ ਗਈਆਂ ਛੁੱਟੀਆਂ 2 ਮਹੀਨਿਆਂ ਦੀਆਂ, ਕਹਿੰਦੇ ਆਨਲਾਈਨ ਕਲਾਸਾਂ ਵੀ ਨਹੀਂ ਲੱਗਦੀਆਂ ਹੈਗੀਆਂ। ਵਿਕਰਮ ਦੇ ਨਜ਼ਾਰੇ ਹਨਾ ਵਿਕਰਮ, ਪੂਰੇ ਨਜ਼ਾਰੇ ਵਿਕਰਮ ਦੇ ਹੁਣ ਤੋਂ। ਹੁਣ ਆਪਾਂ ਚੱਲੇ ਆ ਸਿੱਧਾ, ਪਹਿਲਾਂ ਲੁਧਿਆਣੇ ਜਾਵਾਂਗੇ ਆਪਾਂ, ਫਿਰ ਆਪਾਂ ਰਸਤੇ ਚ ਆਉਣਾਗਾ।
ਇਹਦਾ ਫੌਜੀ ਦਾ ਟਰੱਕ ਚੱਕ ਕੇ ਲਿਆਉਣਾ।
ਕਿਹੜੇ ਫੌਜੀ ਦਾ ਟਰੱਕ?
ਵਿਕਰਮ ਫੌਜੀ ਦਾ।
ਅੱਛਾ ਹਾਂ ਭਈ, ਇਹਦਾ ਟਰੰਕ ਚੱਕ ਕੇ ਲਿਆਉਣਾਗਾ ਹੁਣ ਆਪਾਂ।
ਫੌਜੀ ਵਾਂਗੂ ਇਹਦਾ ਵੀ ਟਰੰਕ ਹੈ।
ਹਾਂ, ਇਹਦਾ ਵੀ ਟਰੰਕ ਆ ਕਿਉਂਕਿ ਇਹ ਹੋਸਟਲ ਪੜਦਾ ਹੈ ਨਾ, ਤਾਂ ਕਰਕੇ ਇਹਦਾ ਇਕੱਲਾ ਟਰੰਕ ਰਹਿ ਗਿਆ ਚੱਕਣ ਵਾਲਾ, ਉਹ ਚੱਕ ਕੇ ਲਿਆਉਣਾ ਬਸ ਢਿਲਵਾਂ ਤੋਂ। ਹਾਂ ਦੇਖ ਲਓ ਬਈ, ਲਓ ਐਂਬੂਲੈਂਸ ਦੇ ਵਿੱਚ ਕਿਸੇ ਨੂੰ ਕਿੰਨੀ ਐਮਰਜੈਂਸੀ ਹੋਵੇ, ਇੱਥੋਂ ਦੇ ਲੋਕ ਰਾਹ ਨਾ ਛੱਡਣ ਕਿਸੇ ਨੂੰ।
ਲਾਟ ਵਾਲੇ ਨੇ ਮਗਰ ਲਾ ਲਿਆ ਐਂਬੂਲੈਂਸ ਨੂੰ, ਆਪਾਂ ਵੀ ਲਾ ਲੈਣੇ ਫਿਰ।
ਲੈ ਦੱਸ,
ਜੇ ਕਿਸੇ ਨੇ ਛੱਡਤੀ ਉਹ ਰਾਹ ਠੀਕ ਹੈ, ਫਿਰ ਚਲੋ।
ਇਹ ਰਿੱਕੀ ਬਾਹਲਾ ਵੱਡਾ ਜਾਮ ਆ, ਜੇ ਇੱਧਰ ਉੱਧਰ ਗੱਡੀਆਂ ਹੋ ਜਾਣ ਤਾਂ ਐਂਬੂਲੈਂਸ ਜਾ ਸਕਦੀ ਆ, ਪਰ ਲੋਕ ਕਰਦੇ ਨਹੀਂ ਹੈਗੇ। ਇਹ ਚੀਜ਼ ਇੱਥੇ ਹੋ ਸਕਦੀ ਆ ਬਸ, ਇਸੇ ਲਈ ਬਾਹਰਲਾ ਮੁਲਕ ਵਧੀਆ ਵੈਸਟਰਨ।
ਇਹਦੇ ਕੋਈ ਲੀਡਰ ਆਇਆ ਹੋਇਆ, ਬੇੜਾ ਬੈਠਾ ਹੋਇਆ ਕਿਸੇ ਤੋਂ ਗਾਲ ਕਾਹਨੂੰ ਕਢਾਉਣਾ, ਉਹ ਰੋਕੀ ਬੈਠੇ ਨੇ।
ਇਹ ਲੀਡਰ ਜਿਹੇ ਨੇ ਇਹ ਨਹੀਂ ਲੋਟ ਆਉਂਦੇ।
ਆਹ ਪੁਲਿਸ ਵਾਲੇ ਵੀ ਤਾਂ ਹੀ ਸਪੈਸ਼ਲ ਡਿਊਟੀ ਤੇ ਖੜੇ ਨੇ ਉੱਪਰ ਤਾਂ, ਹਾਂ ਕਾਰਡ ਲੱਗੇ ਹੋਏ ਉਹਨਾਂ ਦੇ ਇੱਥੇ ਵੀ ਆਨ ਸਪੈਸ਼ਲ ਡਿਊਟੀ।
ਹੱਦ ਹੀ ਹੋ ਗਈ।
ਹੁਣ ਬਸ ਲੰਘ ਗਈ ਗੱਡੀ, ਆਪਾਂ ਇੱਥੇ ਖੜਾ ਲਾਂਗੇ।
ਹਾਂ ਚਲੋ ਚਲੋ ਚਲੋ, ਬਹੁਤ ਵੱਡਾ ਜਾਮ ਸੀ ਇੱਥੇ। ਲੋ ਬਈ ਗਾਈਜ਼, ਆਪਾਂ ਪਹੁੰਚ ਗਏ ਲੁਧਿਆਣੇ। ਠੀਕ ਆ, ਤੁਸੀਂ ਖੜਕਾ ਦੜਕਾ ਦੇਖ ਸਕਦੇ ਹੋ। ਇੱਥੇ ਜਿਹੜੀ ਹੈਗੀ ਆ ਇੰਨੀ ਟ੍ਰੈਫਿਕ ਹੁੰਦੀ ਆ, ਸਭ ਤੋਂ ਜ਼ਿਆਦਾ ਟ੍ਰੈਫਿਕ ਲੁਧਿਆਣੇ 'ਚ ਆ। ਤੇ ਆਲੇ ਦੁਆਲੇ ਤੁਸੀਂ ਦੇਖੋ ਕਿਵੇਂ ਕਿੰਨੀ ਜ਼ਿਆਦਾ ਟ੍ਰੈਫਿਕ ਆ, ਬਹੁਤ ਹੀ ਜ਼ਿਆਦਾ ਟ੍ਰੈਫਿਕ ਆ, ਹੱਦ ਤੋਂ ਜ਼ਿਆਦਾ ਹੈ ਨਾ। ਕਿਵੇਂ ਪਾ ਪਾ ਪੀ ਪੀ ਹੋਈ ਆ। ਰਿੱਕੀ ਵਰਗੇ ਪਾਰਕਿੰਗ ਚ ਲਾਉਣ ਗਿਆ ਗੱਡੀ, ਇੱਥੋਂ ਆਪਾਂ ਆਟੋ ਕਰਾ ਕੇ ਲੈ ਕੇ ਜਾਵਾਂਗੇ। ਲਓ ਬਈ ਗਾਈਸ, ਹੁਣ ਅਸੀਂ ਬੈਠ ਗਏ ਹਾਂ ਆਟੋ ਤੇ। ਇੱਥੇ ਇੱਕ ਪੰਗਾ ਹੁੰਦਾਗਾ ਵੀ ਇੱਥੋਂ ਦੇ ਬਾਜ਼ਾਰਾਂ ਦੇ ਵਿੱਚ ਗੱਡੀ ਨਹੀਂ ਜਾਂਦੀ, ਤਾਂ ਆਟੋ ਹੀ ਲੈ ਕੇ ਜਾਣਾ ਪੈਂਦਾਗਾ। ਠੀਕ ਆ, ਸਾਡੇ ਨਾਲ ਕਿੰਗ ਆ, ਰਮਣਾ, ਬੇਅੰਤ, ਉਹਦਾ ਬੇਟਾ। ਰਿੱਕੀ ਨੇ ਤਾਂ ਆਟੋ ਹੀ ਮੁੱਲ ਲੈ ਲਿਆ, ਮੂਹਰੇ ਬੈਠਿਆ ਜਾਂਦਾ। ਕਹਿੰਦਾ ਵੀ ਮੈਂ ਮੂਹਰੇ ਬੈਠ ਕੇ ਨਾ ਰਸਤਾ ਦੇਖਦਾ ਜਾਊਂਗਾ। ਤੇ ਜੁਝਾਰ ਸਿੰਘ ਜੀ ਸੁੱਤੇ ਪਏ ਨੇ। ਜੁਝਾਰ ਤਾਂ ਉੱਠਿਆ ਨਹੀਂ, ਸ਼ੁਕਰ ਆ। ਇਹਦੇ ਅਸੀਂ ਕੰਨ ਤੇ ਹੱਥ ਰੱਖ ਲਿਆ ਸੀਗਾ, ਨਹੀਂ ਤਾਂ ਇੰਨੀ ਆਵਾਜ਼ ਦੇ ਵਿੱਚ ਇਹਨੇ ਉੱਠ ਜਾਣਾ ਸੀਗਾ। ਚਲੋ ਬਾਈ, ਹੁਣ ਆਪਾਂ ਜਾਂਦੇ ਆ ਬਾਜ਼ਾਰ, ਮਿਲਦੇ ਆ ਬਾਅਦ ਚ। ਗਾਈਜ਼, ਹੁਣ ਸਾਡਾ ਜੁਝਾਰ ਵੀ ਉੱਠ ਖੜਿਆ, ਮਜ਼ੇ ਲੈਂਦਾ ਜਾਊਗਾ।
ਗੱਡੀ ਤੁਸੀਂ ਕੱਢ ਕੇ ਲਿਆਣੀ ਆ।
ਹਾਂ,
ਉੱਤਰ ਲਗਾ ਕਿਤੇ ਉਹਦੇ ਵਾਲਾ ਕੰਮ ਨਾ ਕਰਦੀ ਮਲੇਰਕੋਟਲੇ ਵਾਲਾ।
ਐ ਨੂੰ ਜਾਊਂਗਾ ਨਾ, ਸਾਹਮਣੇ ਸਟੇਸ਼ਨ ਹੀ ਹੈ।
ਗੱਲ ਪੱਕੀ ਆ।
ਇਹ ਆ ਲੁਧਿਆਣੇ ਦਾ ਚੌੜਾ ਬਾਜ਼ਾਰ।
ਹੋਰ ਵਧੀਆ।
ਤੇ ਆ ਬਾਈ ਦੇ ਦੱਸਣ ਮੁਤਾਬਕ ਇਹ ਬਾਈ ਕਹਿੰਦਾ ਵੀ ਇੱਥੇ ਸਾਰੀਆਂ ਚੀਜ਼ਾਂ ਸਸਤੀਆਂ ਮਿਲਦੀਆਂ, ਬਹੁਤ ਜ਼ਿਆਦਾ। ਕੱਪੜਾ ਬਹੁਤ ਸਸਤਾ ਹੈ ਨਾ।
ਇੱਥੇ ਮਾਰਕੀਟਾਂ ਵੀ ਨੇ ਇੰਪੋਰਟਡ, ਵਧੀਆ ਮਾਰਕੀਟਾਂ।
ਅੱਛਾ, ਠੀਕ ਹੈ।
ਗਾਂਧੀ ਮਾਰਕੀਟ।
ਇੱਥੇ ਬਈ ਲੋਰਾਂ ਲੂਰਾਂ ਸਾਰਾ ਆਈਟਮ ਪਟਰਨ ਇਹੋ ਜਿਹਾ ਕੁਝ ਮਿਲਦਾ ਹਨਾ?
ਜੋ ਮਰਜ਼ੀ।
ਟੀ ਸ਼ਰਟਾਂ, ਲੋਰਾਂ, ਜੁੱਤੀਆਂ ਦੇਖੋ ਢੇਰ ਲੱਗੇ ਪਏ ਆ।
ਆਹ ਵੇਖੋ।
ਆਹ ਕੋਟ ਪੈਂਟ ਵੀ ਲੈ ਲਓ, ਉਹ ਇੱਥੇ ਸਸਤਾ ਮਿਲਦਾ।
ਹਾਂਜੀ ਹਾਂਜੀ।
ਇਹ ਆ ਲੁਧਿਆਣੇ ਦਾ ਚੌੜਾ ਬਾਜ਼ਾਰ। ਚੌੜਾ ਵੀ ਆ ਵਾਕਈ ਚੌੜਾ। ਇਹ ਤਾਂ ਗੱਡੀ ਵੀ ਆਉਂਦੀ ਹੋਊ, ਉਹ ਬੰਦ ਕਰੀ ਵੀ ਆ ਗੱਡੀ,
ਨਹੀਂ, ਗੱਡੀਆਂ ਬੰਦ, ਅੰਦਰ ਪੁਲਿਸ ਫਿਰ ਖੜੀ ਹੁੰਦੀ, ਵੜਨ ਨਹੀਂ ਦਿੰਦੀ।
ਚਲਾਨ ਕੱਟ ਦਿੰਦੇ ਆ ਨਾ
ਪੁਲਿਸ ਨਾਲ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਪੁਲਿਸ ਵਾਲੇ, ਕੱਟ ਦਿੰਦੇ ਚਲਾਨ, ਕਿਉਂਕਿ ਸੰਡੇ ਨੂੰ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ।
ਇੱਥੋਂ ਤੱਕ ਚੌੜਾ ਬਾਜ਼ਾਰ ਆ, ਇੱਥੋਂ ਫਿਰ।
ਇਹ ਤੋਂ ਬਾਅਦ ਭੀੜਾ ਬਾਜ਼ਾਰ ਹੋ ਗਿਆ, ਉੱਥੇ ਤੱਕ ਹੀ ਚੌੜਾ ਬਾਜ਼ਾਰ ਸੀ।
ਹਨਾ। ਨਵਾਂ ਕੰਮ ਸਟਾਰਟ ਕਰਨ ਲੱਗਿਆ ਸੀ ਗਾਈਜ਼, ਮਾਲ ਲੈ ਲਿਆ ਸਾਰਾ। ਹੈ ਰਿੱਕੀ, ਰਿੱਕੀ ਨਵਾਂ ਕੰਮ ਸਟਾਰਟ ਕਰਨ ਲੱਗਿਆ ਗੇ, ਮਾਲ ਲੈ ਲਿਆ, ਦੁਬਾਰੇ ਆਟੋ ਲੈ ਲਿਆ, ਮਾਲ ਲੈ ਕੇ ਹੁਣ ਚੱਲਦੇ ਆ।
ਬਸ ਆ ਜਾ ਹੁਣ, ਆ ਜਾ, ਚਲੋ ਭਾਈ। ਲੋ ਵੀ ਆਪਾਂ ਆ ਗਏ ਲੁਧਿਆਣੇ ਦੀ ਗੁੜ ਮੰਡੀ। ਇਹਨੂੰ ਕਹਿੰਦੇ ਆ ਗੁੜ ਮੰਡੀ। ਇਹਦੇ ਗੁੜ ਵਾਲਾ ਹਨਾ ਲਾਵਣੇ।
ਕਿਉਂ ਬੰਦ ਹੋ ਗਿਆ ਵੀਰੇ ਲక్ష్ਮੀ ਸਿਨੇਮਾ?
ਇਹ ਪੁਰਾਣੇ ਹੋ ਗਏ ਆ, ਤਾਂ ਕਰਕੇ ਬੰਦ ਹੋ ਗਏ।
ਠੀਕ ਆ, ਠੀਕ ਆ,
ਹਾਂ, ਹੁਣ ਇਹ ਮੋਲ ਆ ਹੈ, ਇਹਦੇ ਅੰਦਰ ਚਾਰ ਨੇ।
ਠੀਕ ਹੈ,
ਜੀਐਮਡੀ ਦੇ ਅੰਦਰ ਚਾਰ ਨੇ।
ਠੀਕ ਹੈ।
ਆ ਚੱਕਰ ਹੈ ਸਰ।
ਆ ਬੰਦ ਹੋ ਗਿਆ ਹਨਾ।
ਇਹ ਬੰਦ ਹੋ ਗਿਆ, ਕਾਫੀ ਪੁਰਾਣਾ ਹੈ ਨਾ। ਆ ਦੇਖੋ, ਇਹਦੀ ਹਾਲਤ ਦੇਖੋ।
ਠੀਕ ਹੈ, ਠੀਕ ਹੈ।
ਹਾਂ, ਹਾਲਤ ਦੇਖ ਕੇ ਪਤਾ ਲੱਗ ਜਾਂਦਾ ਕਿੰਨਾ ਪੁਰਾਣਾ ਹੈ।
ਹਾਂ
ਕੰਧ ਸ਼ੀਸ਼ੇ ਨੇ ਬੰਦ ਕਰ।
ਕੀ?
ਕੰਧ ਸ਼ੀਸ਼ੇ ਨੇ ਬੰਦ ਕਰ।
ਹਾਂ
ਉਹ ਜਿਹੜੀ ਸੱਪ ਵਾਲੀ ਫਿਲਮ ਨਗੀਨਾ ਸੀਗੀ, ਉਹ ਇਹਦੇ 'ਚ ਹੀ ਲੱਗੀ ਸੀ।
ਹਾਂਜੀ।
ਉਹ ਸੁਪਰ ਹਿੱਟ ਹੋਈ ਸੀ ਉਹ ਇਹਦੇ 'ਚ।
ਅੱਛਾ, ਪਹਿਲੀ ਫਿਲਮ। ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ 'ਚ ਲੱਗੀ ਸੀ ਉਹ। ਦੇਖ ਲਓ।
ਉਹਦੀ
ਲਓ ਬਈ ਗਾਈਜ਼, ਅਸੀਂ ਕਰਕੇ ਸ਼ਾਪਿੰਗ ਲੁਧਿਆਣੇ, ਠੀਕ ਆ, ਸ਼ਾਪਿੰਗ ਹੋਰ ਵੀ ਕਰਿਆ।
ਹੂੰ
ਇੱਕ ਮੇਰੇ ਵਾਸਤੇ ਐਨਕ ਲੈਤੀ ਹੈ ਰਿੱਕੀ ਨੇ ਓਰੀਜਨਲ ਗੁੱਚੀ ਦੀ ਗਾਈਜ਼। ਅੱਜ ਜੱਟ ਵੱਡਾ ਜਿਗਰਾ ਕਰਕੇ ਪੈਸੇ ਲਾਇਆ ਆ।
ਕੋਕੋ ਮਿਲਨ।
ਇੱਕ ਆਪਦੇ ਵਾਸਤੇ ਇਹ ਘੜੀ ਲੈ ਕੇ ਆਏ ਆ, ਘਰੇ ਜਾ ਕੇ ਦਿਖਾਉਂਗੀ ਮੈਂ ਤੁਹਾਨੂੰ, ਠੀਕ ਹੈ। ਤੇ ਹੁਣ ਆਪਾਂ ਜਾ ਰਹੇ ਆਂਗੇ ਕੈਂਟ ਪਕੌੜਿਆਂ ਲੈ ਕੰਨੀ।
ਦੂਰ ਰੱਖ ਮਾੜਾ ਜਿਹਾ।
ਹਾਂ,
ਕਹਿੰਦੇ ਫੇਮਸ ਪਕੌੜੇ ਨੇ। ਕਿੱਥੋਂ ਦੇ ਨੇ ਫੇਮਸ ਪਕੌੜੇ?
ਕੈਂਟ ਦੀ ਨੇ।
ਕੈਂਟ ਦੀ ਨੇ,
ਨਹਿਰ ਤੇ ਦੁਕਾਨ ਹਨਾ,
ਹਾਂ, ਨਹਿਰ ਦੇ ਉੱਤੇ ਆ।
ਨਹਿਰ ਦੇ ਉੱਤੇ ਦੁਕਾਨ ਆ, ਤੁਹਾਨੂੰ ਵੀ ਦਿਖਾਵਾਂਗੇ।
ਨਾਲ ਗੁੜ ਵਾਲੀ ਚਾਹ।
ਹੁਣ ਲੈ ਲਓ ਆ ਗਏ।
ਜੇ ਤੁਸੀਂ ਕੈਂਟ ਪਿੰਡ ਆ ਜਾਂ
ਨਾਲ ਗੁੜ ਵਾਲੀ ਚਾਹ।
ਹੋਰ ਲਾ ਦੇ, ਇਹ ਨਹੀਂ ਦੇਖਦਾ ਇਹ।
ਜੇ ਤੁਸੀਂ ਇੱਧਰ ਕਿੱਧਰ ਆਉਣੇ ਹੋ, ਤੁਸੀਂ ਮਲੇਰਕੋਟਲੇ ਕੰਨੀ ਜਾਂ ਲੁਧਿਆਣੇ ਕੰਨੀ, ਤਾਂ ਇਹ ਤੁਹਾਨੂੰ ਉੱਥੇ ਪਿੰਡ ਮਿਲ ਸਕਦਾ, ਠੀਕ ਹੈ।
ਬਦਲ ਦੇ, ਬਦਲ ਦੇ, ਬਦਲ ਦੇ। ਆ ਗਈ।
ਦਿਖਾਉਣੇ ਆ ਤੁਹਾਨੂੰ ਆਪਾਂ ਅੱਜ ਪਕੌੜੇ ਬਹੁਤ ਸਵਾਦ ਬਣਦੇ ਆ।
ਇਹ ਨਹੀਂ ਦੇਖਦਾ ਇਹ। ਹੋਰ ਬਦਲ ਦੇ।
ਲੋ ਬਈ ਗਾਈਜ਼, ਅਸੀਂ ਨਾ ਪਕੌੜੇ ਖਾਣ ਦੇ ਮਾਰੇ ਮਲੇਰਕੋਟਲੇ ਨੂੰ ਹੋ ਗਏ।
ਮਲੇਰਕੋਟਲੇ ਨੂੰ ਜਦੋਂ ਆਪਾਂ ਜਾਂਦੇ ਆ, ਉਧਰੋਂ ਯੂ ਟਰਨ ਮਾਰ ਕੇ ਆ।
ਨਹੀਂ, ਮੈਂ ਤਾਂ ਆਪਣੇ ਤੇ ਐਂ ਹੱਸਦੀ ਆ, ਪਕੌੜੇ ਖਾਣ ਦੇ ਮਾਰੇ ਆਪਾਂ। ਅੱਛਾ, ਕੈਂਡ ਆ ਰਿੱਕੀ, ਕੈਂਟ ਨਹੀਂ ਹੈਗਾ, ਕੈਂਡ ਆ। ਕੈਂਟ ਪਕੌੜਾ ਜੰਕਸ਼ਨ ਆ।
ਕੈਂਡ। ਹਾਂ, ਗੱਲਬਾਤ ਹੈਗੀ ਆ, ਇਕੱਠ ਹੈਗਾ ਇੱਥੇ ਹਨਾ। ਚਲੋ ਚਾਹ ਵੀ ਮਿਲਦੀ ਹੋ।
ਉਹ ਸਾਹਮਣੇ ਲਾ ਲਓ।
ਆ ਸਾਹਮਣੇ ਲਾ ਦੇਣਾ ਉਹਨੇ।
ਉਧਰ ਦੇਖੋ, ਦੇਖੋ ਬਈ, ਅਸੀਂ ਲੁਧਿਆਣੇ ਤੋਂ ਸਿੱਧਾ ਮਲੇਰਕੋਟਲੇ ਨੂੰ ਹੋ ਗਏ ਪਕੌੜਿਆਂ ਦੀ। ਜੀਭ ਤੇ ਕੋਈ ਕੰਟਰੋਲ ਨਹੀਂ ਸਾਡਾ।
ਨਹਿਰ ਕਿਨਾਰੇ ਪਕੌੜੇ ਖਾਵਾਂਗੇ ਹੁਣ।
ਹਾਂ, ਕਿਆ ਲੋਕੇਸ਼ਨ ਹੈ ਨਾ, ਕਿੰਨੀ ਘੈਂਟ ਆ ਲੋਕੇਸ਼ਨ। ਬਈ ਗਾਈਜ਼, ਆਪਾਂ ਬੈਠ ਗਏ ਆ, ਇਹਨਾਂ ਦੀ ਲੋਕੇਸ਼ਨ ਬਣੀ ਹੋਈ ਆ। ਇੱਥੇ ਆਪਾਂ ਪਕੌੜੇ ਖਾ ਰਹੇ ਆ। ਇਹਨਾਂ ਪਕੌੜੇ ਬਈ ਚੀਜ਼ ਰੋਲ, ਗੋਭੀ ਪਕੌੜਾ, ਪਨੀਰ ਟਿੱਕੀ, ਮਸ਼ਰੂਮ ਪਕੌੜਾ, ਠੀਕ ਹੈ, ਫਿੰਗਰ ਚਿਪਸ ਤੇ ਚੀਜ਼ ਕਾਰਨ ਬਾਲ ਮਿਲਦੇ ਆ। ਬਹੁਤ ਵਧੀਆ ਲੋਕੇਸ਼ਨ ਆ। ਅੱਜ ਖਾਵਾਂਗੇ ਅਸੀਂ ਪਕੌੜਾ ਪਾਰਟੀ। ਬ੍ਰੈਡ ਧਰਨ ਦਾ ਸਟਾਈਲ ਦੇਖ, ਗੱਲਾਂ ਨਹੀਂ ਹੋਈਆਂ, ਪਕੌੜੇ ਵੀ ਆ ਗਏ। ਉਹ ਜੋ ਕਿਹੜਾ ਦੋ ਵਾਲੇ ਪਕੌੜਿਆਂ ਦੀ ਤੁਸੀਂ ਤਾਂ। ਲੋ ਬਈ, ਹੁਣ ਆਪਾਂ ਬਣਾ ਰਹੇ ਹਾਂ ਵੀਡੀਓਜ਼ ਤੇ ਤੁਹਾਨੂੰ ਦੱਸ ਦਈਏ ਵੀ ਕੈਂਟ ਪਕੌੜਾ ਜੰਕਸ਼ਨ ਦੇ ਬਈ ਬਹੁਤ ਗੱਡੀਆਂ ਰੁਕਦੀਆਂ ਹਨਾ, ਬਹੁਤ ਇਕੱਠ ਹੁੰਦਾ, ਬਹੁਤ ਜ਼ਿਆਦੇ। ਦੇਖੋ ਤੁਸੀਂ, ਬਾਕੀ ਕਮੈਂਟ ਕਰ ਕਰਕੇ ਦੱਸਿਓ ਕੌਣ ਕੌਣ ਕੈਂਟ ਪਕੌੜਾ ਜੰਕਸ਼ਨ ਆਇਆ ਹੋਇਆਗਾ।
ਲਓ ਵੀ ਸਮਾਂ ਹੋ ਚੁੱਕਿਆ, 8 ਵੱਜ ਚੁੱਕੇ ਆ ਤੇ ਅਸੀਂ ਹੁਣ ਘਰੇ ਆਏ ਆ। ਘਰੇ ਆ ਗਏ ਆਪਾਂ, ਰਾਤ ਦੇ ਵੱਜ ਚੁੱਕੇ 8।
ਰੋਟੀ ਖਾਣ ਦੀ ਤਿਆਰੀ ਚੱਲ ਰਹੀ ਆ ਕਿਉਂਕਿ ਥੱਕ ਕੇ ਇੰਨੇ ਕੁ ਜ਼ਿਆਦਾ ਹੋ ਚੁੱਕੇ ਸੀਗੇ ਵੀ ਟਾਈਮ ਹੀ ਨਹੀਂ ਲੱਗਿਆ ਵਲੌਗ ਕੰਟੀਨਿਊ ਕਰਨ ਦਾ।
ਹਾਂ ਹਾਂ, ਤੇ ਹੁਣ ਫਿਰ ਕੀ ਬਣਿਆ ਹੋਇਆ ਅੱਜ?
ਰੋਟੀ ਅੱਜ ਦਾਲ ਬਣੀ ਹੋਈ ਆ, ਅੱਜ ਮੈਂ ਤਾਂ ਹੈ ਨਹੀਂ ਸੀ, ਮੰਮੀ ਨੇ ਬਣਾਈ ਆ।
ਅੱਛਾ, ਠੀਕ ਆ।
ਰੋਟੀ ਵੀ ਮੰਮੀ ਨੇ ਬਣਾਈ ਆ।
ਕੀ ਹਾਲ ਹੈ ਮਹਾਰਾਜ? ਅੱਜ ਤੁਸੀਂ ਖੁੱਲੇ ਸੀਗੇ ਦਿਨ ਚ? ਹੈਂ ਓਏ,
ਕਿੱਥੇ ਖੁੱਲਾ ਹੋਣਾ, ਸ਼ਰਤ ਲਾ ਲਓ ਮੇਰੇ ਨਾਲ।
ਕਿਉਂ ਖੁੱਲਾ ਹੁਆ ਜੇ?
ਨਹੀਂ, ਮੈਂ ਉਹਦੀ ਤਾਂ ਬਣਤਾ ਸੀਗਾ।
ਡੈਡੀ ਨੂੰ ਪੁੱਛ ਕੇ।